ਹੁਣ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗਵਰਨਮੈਂਟ 4000 ਰੁਪਈਆ ਮਹੀਨਾ ਦਿਆ ਕਰੂ ਤੇ ਇੱਕ ਪਰਿਵਾਰ ਦੇ ਵਿੱਚ ਦੋ ਬੱਚਿਆਂ ਦਾ ਇਹ ਅਪਲਾਈ ਕਰ ਸਕਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿਸ ਤਰੀਕੇ ਤੁਸੀਂ ਅਪਲਾਈ ਕਰ ਸਕਦੇ ਹੋ, ਕਦੋਂ ਅਪਲਾਈ ਕਰ ਸਕਦੇ ਹੋ, ਕਿੱਥੋਂ ਫਾਰਮ ਮਿਲੂਗਾ ਤੇ ਕੀ ਕੀ ਇਹਦੀਆਂ ਸ਼ਰਤਾਂ ਨੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਇਦਾਂ ਦੀਆਂ ਹੋਰ ਜਾਣਕਾਰੀਆਂ ਫ੍ਰੀ ਦੇ ਵਿੱਚ ਸਿੱਖਣ ਲਈ। ਤਾਂ ਗਵਰਨਮੈਂਟ ਦੀ ਇੱਕ ਬਹੁਤ ਵਧੀਆ ਸਕੀਮ ਆਈ ਹੈ, ਜਿਹਦੇ ਵਿੱਚ ਬੱਚਿਆਂ ਨੂੰ ਜਿਹੜੇ ਕਿ 18 ਸਾਲ ਤੋਂ ਘੱਟ ਆ, ਉਹਨਾਂ ਨੂੰ 4000 ਰੁਪਏ ਪ੍ਰਤੀ ਮਹੀਨਾ ਮਿਲਿਆ ਕਰੂ। ਇੱਕ ਪਰਿਵਾਰ ਦੇ ਵਿੱਚ ਦੋ ਬੱਚੇ ਵੀ ਅਪਲਾਈ ਕਰ ਸਕਦੇ ਆ। ਇਹ ਸਕੀਮ ਦੇ ਬਾਰੇ ਆਪਾਂ ਦੱਸਦੇ ਹਾਂ। ਪਹਿਲਾਂ ਤਾਂ ਆਪਾਂ ਦੱਸਾਂਗੇ ਕਿਹੜੇ-ਕਿਹੜੇ ਡਾਕੂਮੈਂਟ ਇਸ ਸਕੀਮ ਦੇ ਵਿੱਚ ਲੱਗਣਗੇ, ਇਹਦਾ ਫਾਰਮ ਕਿੱਥੋਂ ਮਿਲੂ, ਪੂਰੀ ਜਾਣਕਾਰੀ ਦੇਵਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖ ਲਿਓ, ਲਾਸਟ ਤੱਕ ਦੇਖ ਲਿਓ, ਤੁਹਾਨੂੰ ਕੱਲੀ-ਕੱਲੀ ਚੀਜ਼ ਦਾ ਸਮਝ ਆ ਜਾਊ ਤੇ ਤਰੀਕ ਵੀ ਦੱਸੀ ਆ ਕਦੋਂ ਤੱਕ ਅਪਲਾਈ ਕਰ ਸਕਦੇ ਨੇ ਤੇ ਕਦੋਂ ਫਾਰਮ ਮਿਲਣਗੇ। ਤਾਂ ਹੁਣ ਸਭ ਤੋਂ ਪਹਿਲੀ ਗੱਲ ਆਉਂਦੀ ਆ ਕਿ ਇਸ ਸਕੀਮ ਦੇ ਤਹਿਤ ਜਿਹੜੇ ਕਿ ਆਪਾਂ ਨੂੰ ਡਾਕੂਮੈਂਟ ਕੀ ਕੀ ਲੱਗਣਗੇ ਤੇ ਕੀ ਕੀ ਇਹਦੀਆਂ ਸ਼ਰਤਾਂ ਨੇ, ਹਨਾ। ਤਾਂ ਹੁਣ ਪਹਿਲਾ ਗੱਲ ਇਹ ਆ ਵੀ ਜਿਨ੍ਹਾਂ ਬੱਚਿਆਂ ਦੇ ਮਾਪਿਓ ਦੀ ਡੈਥ ਹੋ ਚੁੱਕੀ ਆ, ਜਾਂ ਮਾਂ ਦੀ ਡੈਥ ਹੋ ਚੁੱਕੀ ਆ ਜਾਂ ਫਾਦਰ ਦੀ ਡੈਥ ਹੋ ਚੁੱਕੀ ਆ, ਦੋਨਾਂ ਦੇ ਵਿੱਚੋਂ ਇੱਕ ਦੀ ਡੈਥ ਹੋ ਚੁੱਕੀ ਆ ਜਾਂ ਫਿਰ ਦੋਨਾਂ ਦੀ ਡੈਥ ਹੋ ਚੁੱਕੀ ਆ, ਇਹ ਸਕੀਮ ਉਹਨਾਂ ਖਾਤਰ ਆ ਜਿਨ੍ਹਾਂ ਦੇ ਬੱਚੇ ਨੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਦਾ ਮਦਰ ਜਾਂ ਫਿਰ ਫਾਦਰ ਦੀ ਡੈਥ ਹੋ ਚੁੱਕੀ ਹੈ ਜਾਂ ਫਿਰ ਦੋਨਾਂ ਦੀ ਡੈਥ ਹੋ ਚੁੱਕੀ ਆ, ਤਾਂ ਉਹ ਇਹ ਸਕੀਮ ਦਾ ਲਾਭ ਲੈ ਸਕਦੇ ਨੇ। ਤਾਂ ਹੁਣ ਇਹਦੇ ਖਾਤਰ ਆਪਾਂ ਨੂੰ ਚਾਹੀਦਾ ਕੀ ਆ? ਤਾਂ ਸਭ ਤੋਂ ਪਹਿਲਾਂ ਜੇਕਰ ਫਾਦਰ ਦੀ ਡੈਥ ਹੋਈ ਆ ਤਾਂ ਪਿਤਾ ਦਾ ਮੌਤ ਦਾ ਸਰਟੀਫਿਕੇਟ ਚਾਹੀਦਾ। ਜੇਕਰ ਮਾਤਾ ਦੀ ਡੈਥ ਹੋਈ ਹੈ ਤਾਂ ਮਾਤਾ ਦੇ ਜਿਹੜਾ ਕਿ ਆਧਾਰ ਕਾਰਡ ਜਾਂ ਫਿਰ ਉਹਦਾ ਸਰਟੀਫਿਕੇਟ ਚਾਹੀਦਾ। ਤਾਂ ਸੈਕੰਡ ਆਪਾਂ ਨੂੰ ਪਿਤਾ ਦਾ ਆਧਾਰ ਕਾਰਡ ਚਾਹੀਦਾ, ਜਾਂ ਫਿਰ 3 ਨੰਬਰ ਤੇ ਮਾਤਾ ਪਿਤਾ ਗਾਰਡੀਅਨ ਜੋ ਵੀ ਉਹਨੂੰ ਉਹਦੀ ਬੱਚੇ ਦੀ ਸਾਂਭ ਸੰਭਾਲ ਕਰ ਰਹੇ ਆ, ਉਹਦਾ ਜਿਹੜਾ ਕਿ ਆਧਾਰ ਕਾਰਡ ਚਾਹੀਦਾ। ਚੌਥਾ ਨੰਬਰ ਆ ਗਿਆ ਜਿਹੜਾ ਕੀ ਆ ਮਾਤਾ ਜਾਂ ਫਿਰ ਗਾਰਡੀਅਨ ਜੋ ਵੀ ਉਹਦੀ ਬੱਚੇ ਦੀ ਦੇਖਭਾਲ ਕਰ ਰਿਹਾ ਹੈਗਾ, ਉਹਦਾ ਆਮਦਨ ਦਾ ਸਰਟੀਫਿਕੇਟ ਹੋਣਾ ਚਾਹੀਦਾ। ਤੇ ਬੱਚੇ ਦਾ ਆਧਾਰ ਕਾਰਡ, ਬੱਚੇ ਦਾ ਜਨਮ ਸਰਟੀਫਿਕੇਟ, ਬੱਚੇ ਦੇ ਦਾਖਲੇ ਸੰਬੰਧੀ ਸਕੂਲ ਦਾ ਸਰਟੀਫਿਕੇਟ ਜੇ ਕਿਸੇ ਸਕੂਲ ਦੇ ਵਿੱਚ ਪੜ੍ਹ ਰਿਹਾ, ਤਾਂ ਬੱਚੇ ਦੇ ਬੈਂਕ ਖਾਤੇ ਦੀ ਫੋਟੋ ਕਾਪੀ ਜੋ ਕਿ ਆਧਾਰ ਕਾਰਡ ਦੇ ਨਾਲ ਲਿੰਕ ਹੋਵੇ। ਤੇ ਅਗਲੀ ਕੀ ਚਾਹੀਦਾ? ਬੱਚੇ ਦੇ ਬੈਂਕ ਖਾਤੇ ਦਾ ਆਧਾਰ ਕਾਰਡ ਸੀਡਿੰਗ ਸਟੇਟਸ ਵੀ ਨਾਲ ਲਗਾਇਆ ਜਾਵੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਆਧਾਰ ਕਾਰਡ ਜਿਹੜਾ ਕੀ ਹੈ ਨਾਲ ਅਟੈਚ ਹੋਇਆ ਹੋਇਆ। ਬੱਚੇ ਦੀ ਫੋਟੋ, ਪਿਤਾ ਦੀ ਫੋਟੋ, ਗਾਰਡੀਅਨ ਦੀ ਜਾਂ ਫਿਰ ਮਾਤਾ ਦੀ ਫੋਟੋ ਹੋਵੇ, ਗਰੁੱਪ ਫੋਟੋ ਚਾਹੀਦੀ ਹੈ ਇਹ। ਤੇ ਸਕੀਮ ਸੰਬੰਧੀ ਜਿਹੜਾ ਕਿ ਇਹ ਫਾਰਮ ਪੇਂਡੂ ਖੇਤਰ ਲਈ ਸਰਪੰਚ, ਆਂਗਣਵਾੜੀ ਵਰਕਰ ਤੋਂ ਜਿਹੜਾ ਕਿ ਤਸਦੀਕ ਕਰਾਇਆ ਜਾਏ, ਉਹਨਾਂ ਤੋਂ ਅਟੈਸਟਡ ਕਰਾਇਆ ਜਾਵੇ। ਇਹ ਜਿਹੜਾ ਕਿ ਸਰਪੰਚ ਤੋਂ ਵੀ ਕਰਵਾ ਸਕਦੇ ਆ, ਆਂਗਣਵਾੜੀ ਵਰਕਰ ਤੋਂ ਵੀ ਕਰਵਾ ਸਕਦੇ ਆ। ਜੇਕਰ ਸ਼ਹਿਰਾਂ ਦੇ ਵਿੱਚ ਆ ਤਾਂ MC ਜਾਂ ਫਿਰ ਆਂਗਣਵਾੜੀ ਵਰਕਰ ਤੋਂ ਤਸਦੀਕ ਇਹ ਕਰਵਾ ਸਕਦੇ ਆ। ਤਾਂ ਸਭ ਤੋਂ ਮੇਨ ਗੱਲ ਇਹ ਆ ਕਿ ਜਿਹੜੀਆਂ ਇਹ ਸ਼ਰਤਾਂ ਨੇ ਉਹ ਮੈਂ ਨਾਲ ਨਾਲ ਇਹਦੇ ਵਿੱਚ ਵੀ ਦਿਖਾ ਰਿਹਾ, ਤੁਸੀਂ ਇੱਥੋਂ ਵੀ ਇਹ ਚੀਜ਼ਾਂ ਪੜ੍ਹ ਸਕਦੇ ਹੋਗੇ। ਤੇ ਦੂਜੀ ਰਹੀ ਗੱਲ ਫਾਰਮ ਜਮ੍ਹਾਂ ਕਿੱਥੇ ਹੋਊਗਾ ਤੇ ਕਰਵਾਉਣਾ ਕਿਵੇਂ ਆ, ਤਾਂ ਉਹਦੇ ਬਾਰੇ ਆਪਾਂ ਜਿਹੜੀਆਂ ਕਿ ਸ਼ਰਤਾਂ ਤੁਹਾਨੂੰ ਦੱਸਦੇ ਹਾਂ। ਤਾਂ ਇਹ ਫਾਰਮ ਨਿੱਜੀ ਤੌਰ ਤੇ ਖੁਦ ਆਪਣੇ ਆਪ ਜਾ ਕੇ ਤੁਹਾਨੂੰ DC ਦਫ਼ਤਰ ਦੇ ਕੋਲ ਜਿਹੜਾ ਕਿ ਇਹ ਜਮ੍ਹਾਂ ਕਰਵਾਉਣਾ ਪਊਗਾ ਤੇ ਤੁਹਾਨੂੰ ਇੱਕ ਰਸੀਦ ਦਿੱਤੀ ਜਾਊਗੀ। ਤੇ ਇਹਦੇ ਨਾਲ ਸਵੈ ਘੋਸ਼ਣਾ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਕੀ ਆ ਲਾਉਣਾਗਾ ਤੇ ਹਰ ਥਾਂ ਦੇ ਉੱਤੇ ਜਿੱਥੇ ਜਿੱਥੇ ਜ਼ਰੂਰੀ ਆ ਉੱਥੇ ਸਾਈਨ ਕਰਨੇ ਜ਼ਰੂਰੀ ਨੇ। ਫਾਰਮ ਅਧੂਰਾ ਹੋਇਆ ਤਾਂ ਇਹ ਤੁਹਾਡਾ ਫਾਰਮ ਜਿਹੜਾ ਰਿਜੈਕਟ ਕਰ ਦਿੱਤਾ ਜਾਊ ਬਿਨਾਂ ਵੀ ਕਿਸੇ ਨੋਟਿਸ ਤੋਂ, ਹਨਾ। ਇਹਨੂੰ ਚੰਗੀ ਤਰ੍ਹਾਂ ਵੇਖ ਕੇ ਭਰਿਓ।
ਚੌਥੀ ਚੀਜ਼ ਇਹ ਹੈ ਕਿ ਇਹ ਸਕੀਮ ਦਾ ਲਾਭ ਪਰਿਵਾਰ ਦੇ ਵਿੱਚੋਂ ਵੱਧ ਤੋਂ ਵੱਧ ਦੋ ਬੱਚੇ ਭਰ ਸਕਦੇ, ਇੱਕ ਪਰਿਵਾਰ ਦੇ ਵਿੱਚੋਂ ਦੋ ਬੱਚੇ ਹੀ ਇਸ ਸਕੀਮ ਦਾ ਲਾਭ ਲੈ ਸਕਦੇ ਆ। ਹੁਣ ਜੇ ਕਿਸੇ ਬੱਚੇ ਦਾ ਸਕੀਮ ਦੇ ਵਿੱਚ ਨਾਂ ਆ ਜਾਂਦਾ ਗਾ ਜਾਂ ਫਿਰ ਉਹ ਸਿਲੈਕਟ ਹੋ ਜਾਂਦਾ, ਤਾਂ ਇਸ ਸਕੀਮ ਦੇ ਤਹਿਤ ਉਸ ਬੱਚੇ ਦੀ ਹਾਜ਼ਰੀ ਹੈ ਕਿ 7 ਤਰੀਕ ਤੱਕ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣੀ ਪਊਗੀ। ਜੇਕਰ ਉਹ ਜਮ੍ਹਾਂ ਜਿਹੜੀ ਇਹ ਹਾਜ਼ਰੀ ਨਹੀਂ ਕਰਵਾਉਂਦਾ, ਸਕੂਲ ਦੇ ਵਿੱਚ ਲੱਗਿਆ ਹੋਇਆ ਬੱਚਾ, ਤਾਂ ਉਹ ਹਾਜ਼ਰੀ ਆਪਣੀ ਨਹੀਂ ਜਮ੍ਹਾਂ ਕਰਾਉਂਦਾ, ਤਾਂ ਉਹਨੂੰ ਸਕੀਮ ਦੀ ਗਾਈਡਲਾਈਨ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਊ ਤੇ ਇਹ ਸਕੀਮ ਬੰਦ ਕਰ ਦਿੱਤੀ ਜਾਊ, ਉਸ ਬੱਚੇ ਨੂੰ ਇਹ ਪੈਸੇ ਮੁੜ ਕੇ ਨਹੀਂ ਮਿਲਣੇ। ਤਾਂ ਹੁਣ ਇਹਨੂੰ ਗੱਲ ਇਹ ਆ ਵੀ ਇਹਦੇ ਫਾਰਮ ਕਿੱਥੋਂ ਮਿਲਣੇ ਆ? ਤਾਂ ਇਹਦੇ ਫਾਰਮ ਤੁਸੀਂ ਡੀਸੀ ਆਫਿਸ ਦੇ ਵਿੱਚੋਂ ਲੈ ਸਕਦੇ ਹੋ 27 ਤਰੀਕ ਨੂੰ ਜਾਂ 27 ਤਰੀਕ ਤੋਂ ਬਾਅਦ। ਤਾਂ ਮੇਰੇ ਮੁਤਾਬਕ 27 ਤਰੀਕ ਨੂੰ ਜਾ ਕੇ ਤੁਸੀਂ ਉੱਥੋਂ ਇਹ ਫਾਰਮ ਲੈ ਸਕਦੇ ਹੋ ਆਪਣੇ ਨੇੜੇ ਦੇ ਡੀਸੀ ਆਫਿਸ ਦੇ ਵਿੱਚੋਂ। ਉੱਥੋਂ ਲਿਜਾ ਕੇ ਇਹ ਫਾਰਮ ਤੁਸੀਂ ਚੰਗੀ ਤਰ੍ਹਾਂ ਭਰ ਕੇ ਆਪਣੇ ਆਂਗਣਵਾੜੀ ਵਰਕਰ ਤੋਂ ਜਾਂ ਫਿਰ ਸਰਪੰਚ ਤੋਂ ਅਟੈਸਟਡ ਕਰਵਾ ਕੇ ਉੱਥੇ ਫੇਰ ਤੋਂ ਇਹ ਤੁਸੀਂ ਜਮ੍ਹਾਂ ਕਰਵਾ ਦੇਣੇ ਆ। ਤੇ ਜੇਕਰ ਤੁਹਾਡੇ ਬੱਚੇ ਹੈਗੇ ਆ ਜਿਨ੍ਹਾਂ ਦਾ ਕੋਈ ਮਾਤਾ ਗੁਜ਼ਰ ਗਈ ਜਾਂ ਫਿਰ ਪਿਤਾ ਗੁਜ਼ਰ ਗਿਆ, ਤਾਂ ਉਹਨਾਂ ਨੂੰ 4000 ਰੁਪਈਆ ਮਹੀਨਾ ਜਿਹੜੀ ਕਿ ਗੌਰਮੈਂਟ ਦਿਆ ਕਰੂ। ਜੇਕਰ ਤੁਹਾਡੇ ਦੋ ਬੱਚੇ ਆ ਤਾਂ ਤੁਸੀਂ ਜਿਹੜੇ ਕਿ ਦੋ ਬੱਚਿਆਂ ਦਾ ਅਪਲਾਈ ਕਰ ਸਕਦੇ ਹੋ ਇੱਕ ਪਰਿਵਾਰ ਦੇ ਵਿੱਚ। ਬਹੁਤ ਵਧੀਆ ਸਕੀਮ ਆ, ਸਕੀਮ ਦਾ ਆਪਾਂ ਨੂੰ ਲਾਭ ਲੈਣਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਤੱਕ ਇਹ ਜਿਹੜੀ ਸਕੀਮ ਪਹੁੰਚ ਸਕੇ ਤੇ ਉਹ ਵੀ ਵੱਧ ਤੋਂ ਵੱਧ ਇਸ ਸਕੀਮ ਦਾ ਲਾਭ ਲੈ ਸਕਣ। ਤੇ ਨਾਲ ਹੀ ਮੈਂ ਫੋਟੋ ਵਗੈਰਾ ਵੀ ਲਾਈ ਹੋਈ ਹੈ ਜਿਹਦੇ ਵਿੱਚ ਪੂਰੀ ਡਿਟੇਲ ਦਿੱਤੀ ਹੋਈ ਆ, ਤੁਸੀਂ ਇਹ ਡਿਟੇਲ ਵੇਖ ਸਕਦੇ ਹੋਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰਕੇ ਰੱਖ।